ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ, ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਪੰਜਾਬ ਕੋਰਟ ਭਰਤੀ 2024 ਦਾ ਨੋਟੀਫਿਕੇਸ਼ਨ ਆਊਟ ਹੋਇਆ, ਜਿਸ ਦੇ ਵਿੱਚ ਕਲਰਕ, ਸਵੀਪਰ, ਲਿਫਟ ਆਪਰੇਟਰ ਅਤੇ ਹੋਰ ਬਹੁਤ ਸਾਰੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਗਰੁੱਪ ਸੀ ਦੀਆਂ ਪੋਸਟਾਂ ਨੇ, ਜ਼ਿਲ੍ਹੇਵਾਰ ਪੋਸਟਾਂ ਆਊਟ ਕੀਤੀਆਂ ਜਾਂਦੀਆਂ ਨੇ। ਰੂਪਨਗਰ, ਅੰਮ੍ਰਿਤਸਰ, ਸੰਗਰੂਰ, ਪਠਾਨਕੋਟ, ਜਲੰਧਰ, ਬਠਿੰਡਾ, ਮੋਗਾ, ਕਈ ਡਿਸਟ੍ਰਿਕਟਸ ਦੇ ਵਿੱਚ ਇਹ ਪੋਸਟਾਂ ਆਊਟ ਕੀਤੀਆਂ ਜਾ ਰਹੀਆਂ ਨੇ। ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ 29/4/2024 ਤੱਕ ਔਰ 8ਵੀਂ, 10ਵੀਂ, 12ਵੀਂ ਗ੍ਰੈਜੂਏਸ਼ਨ ਅਗਰ ਤੁਸੀਂ ਕੀਤੀ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਐਲੀਜੀਬਲ ਹੋ, ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਤਨਖਾਹ ਦੀ ਗੱਲ ਕਰੀਏ ਤਾਂ 18,000 ਪਲੱਸ ਮਹੀਨਾ ਤੁਹਾਨੂੰ ਇਸ ਦੇ ਵਿੱਚ ਤਨਖਾਹ ਮਿਲਣ ਵਾਲੀ ਹੈ। ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਪੂਰੀ ਦੇਖਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ ਚਲਦੇ ਹਾਂ ਨੋਟੀਫਿਕੇਸ਼ਨ ਤੇ। ਤਾਂ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਨੋਟੀਫਿਕੇਸ਼ਨ ਦੇ ਨਾਲ ਇੱਕ ਪਰਫਾਰਮਾ ਤੁਹਾਨੂੰ ਅਟੈਚ ਕਰਕੇ ਦਿੱਤਾ ਹੈ, ਜਿਸ ਨੂੰ ਫਿਲ ਕਰਕੇ ਤੁਸੀਂ ਇਹਨਾਂ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਸਬਮਿਟ ਕਰਵਾਉਣਾ ਹੋਏਗਾ, ਜਿਵੇਂ ਕਿ name, father name, date of birth, category, educational qualification, address for the correspondence, experience ਜੋ ਤੁਹਾਡਾ ਰੈਲੇਵੈਂਟ ਫੀਲਡ ਨਾਲ ਹੈ ਔਰ ਮੋਬਾਈਲ ਨੰਬਰ, ਈਮੇਲ ਆਈਡੀ ਤੁਸੀਂ ਜ਼ਰੂਰ ਆਪਣਾ ਦੇਣਾ ਤਾਂ ਜੋ ਫਰਦਰ ਜਿਹੜੀ ਡਿਟੇਲ ਹੈ ਉਹ ਤੁਹਾਨੂੰ ਤੁਹਾਡੇ ਈਮੇਲ ਆਈਡੀ ਜਾਂ ਮੋਬਾਈਲ ਨੰਬਰ ਤੇ ਵੀ ਮਿਲ ਜੇ। ਹਾਲਾਂਕਿ ਇਹਨਾਂ ਦੀ ਫਰਦਰ ਡਿਟੇਲ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਹੀ ਦਿੱਤੀ ਜਾਂਦੀ ਹੈ। ਤੋ ਇਹ ਜੋ ਪਰਫਾਰਮਾ ਤੁਸੀਂ ਆਪਣਾ ਕੰਪਲੀਟ ਕਰੋਗੇ, ਇਸ ਪਰਫਾਰਮੇ ਨੂੰ Office of the District and Session Judge Moga ਦੇ ਲਈ ਤੁਸੀਂ ਜਿਹੜਾ ਉਹ ਸਬਮਿਟ ਕਰਵਾਉਣਾ ਹੋਏਗਾ। ਕੰਟਰੈਕਚੁਅਲ ਬੇਸਿਸ ਇਹ ਪੋਸਟਾਂ ਨੇ, ਜਿਸ ਦੇ ਵਿੱਚ ਤੁਸੀਂ ਇਸ ਪਰਫਾਰਮੇ ਨੂੰ ਫੁੱਲੀ ਕੰਪਲੀਟ ਕਰਨ ਤੋਂ ਬਾਅਦ ਆਪਣੀਆਂ ਜਿੰਨੀਆਂ ਵੀ ਟੈਸਟੀਮੋਨੀਅਲ ਨੇ ਉਹਨਾਂ ਨੂੰ ਅਟੈਸਟਡ ਕਰਕੇ proof of qualification, date of birth, category, ਜਿਸ ਵੀ ਕੈਟਾਗਰੀ ਨਾਲ ਤੁਸੀਂ ਬਿਲੋਂਗ ਕਰਦੇ ਹੋ, contact number, two passport size photograph ਵਗੈਰਾ ਸਾਰਾ ਕੁਝ ਅਟੈਚ ਕਰਕੇ ਤੁਸੀਂ Office of the District and Session Judge Moga ਨੂੰ ਸਬਮਿਟ ਕਰਵਾਉਣਾ ਹੋਏਗਾ 29/4/2024 ਤੋਂ ਪਹਿਲਾਂ ਪਹਿਲਾਂ, 5 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਪਰਫਾਰਮਾ ਹੈ ਉਹ ਤੁਸੀਂ ਸਬਮਿਟ ਕਰਵਾਉਣਾ ਹੋਏਗਾ। ਅਗਰ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਲਿਫਟ ਆਪਰੇਟਰ ਦੀ ਪੋਸਟ ਹੈ ਔਨ ਕੰਟਰੈਕਚੁਅਲ ਬੇਸਿਸ ਤੇ, ਟੋਟਲ ਇੱਕ ਪੋਸਟ ਹੈ ਔਰ ਇਹ ਐਸਸੀ ਕੈਟਾਗਰੀ ਦੀ ਪੋਸਟ ਹੈ। ਹਾਲਾਂਕਿ ਬੀਸੀ ਵਾਲੇ ਵੀ ਇਸ ਦੇ ਵਿੱਚ ਜਾਂ ਬਾਕੀ ਕੈਟਾਗਰੀ ਵਾਲੇ ਵੀ ਜ਼ਰੂਰ ਅਪਲਾਈ ਕਰੋ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਐਸਸੀ ਕੈਟਾਗਰੀ ਦਾ ਕੈਂਡੀਡੇਟ ਐਲੀਜੀਬਲ ਨਾ ਹੋਣ ਤੇ ਇਸ ਪੋਸਟ ਨੂੰ ਜਿਹੜਾ ਹੈਗਾ ਉਹ ਸ਼ਿਫਟ ਵੀ ਕੀਤਾ ਜਾ ਸਕਦਾ ਹੈ। ਇਹਨਾਂ ਪੋਸਟਾਂ ਨੂੰ ਵਧਾਇਆ ਘਟਾਇਆ ਵੀ ਜਾ ਸਕਦਾ ਹੈ। ਸੈਲਰੀ ਤੁਹਾਨੂੰ ਗਵਰਨਮੈਂਟ ਨੋਰਮਸ ਦੇ ਅੰਡਰ ਹੀ ਦਿੱਤੀ ਜਾਏਗੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਮੈਟ੍ਰਿਕੂਲੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ ਕਿਸੇ ਵੀ ਰੈਕਗਨਾਈਜ਼ਡ ਬੋਰਡ ਯੂਨੀਵਰਸਿਟੀ ਦੁਆਰਾ, ਆਈਟੀਆਈ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ ਇਲੈਕਟ੍ਰੀਸ਼ੀਅਨ ਟ੍ਰੇਡ ਦੇ ਵਿੱਚ ਔਰ ਉਸ ਤੋਂ ਬਾਅਦ ਤੁਹਾਡੇ ਕੋਲੇ ਰੈਲੇਵੈਂਟ ਫੀਲਡ ਦੇ ਵਿੱਚ ਜਿਹੜਾ ਹੈਗਾ ਉਹ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਮਿਨੀਮਮ ਏਜ ਤੁਹਾਡੀ 18 ਸਾਲ ਔਰ ਮੈਕਸਿਮਮ ਏਜ ਜਿਹੜੀ ਹੈ ਤੁਹਾਡੀ ਉਹ 37 ਸਾਲ ਜਿਹੜੀ ਹੈ ਉਹ ਰਹਿਣ ਵਾਲੀ। ਇਨਕੰਪਲੀਟ ਜੋ ਐਪਲੀਕੇਸ਼ਨਸ ਹੋਣਗੀਆਂ, ਉਹਨਾਂ ਨੂੰ ਰਿਜੈਕਟ ਕਰ ਦਿੱਤਾ ਜਾਏਗਾ। ਫਰਦਰ ਡਿਟੇਲ ਦੀ ਗੱਲ ਕਰੀਏ ਤਾਂ after the date of submission ਤੁਹਾਡੀਆਂ ਐਪਲੀਕੇਸ਼ਨਸ ਰਿਜੈਕਟ ਕਰ ਦਿੱਤੀਆਂ ਜਾਣਗੀਆਂ। ਮਤਲਬ ਤੁਸੀਂ ਲਾਸਟ ਡੇਟ ਤੋਂ ਬਾਅਦ ਅਗਰ ਆਪਣੀ ਐਪਲੀਕੇਸ਼ਨ ਸਬਮਿਟ ਕਰਵਾਉਂਦੇ ਹੋ ਤਾਂ ਉਹਨਾਂ ਨੂੰ ਰਿਜੈਕਟ ਜਿਹੜਾ ਹੈਗਾ ਉਹ ਕਰ ਦਿੱਤਾ ਜਾਏਗਾ। ਸਿਲੈਕਟਡ ਕੈਂਡੀਡੇਟਸ ਦੀ ਇੱਕ ਲਿਸਟ ਜਿਹੜੀ ਹੈਗੀ ਆ, ਉਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ, ਮੋਗਾ ਡਿਸਟ੍ਰਿਕਟ ਸੈਸ਼ਨ ਜੱਜ ਦੀ ਜੋ ਆਫੀਸ਼ੀਅਲ ਵੈਬਸਾਈਟ ਹੈ, 1/5/2024 ਨੂੰ ਇਹ ਲਿਸਟ ਜਿਹੜੀ ਆ ਉੱਤੇ ਜਿਹੜੀ ਆ ਉਹ ਅਪਲੋਡ ਕਰ ਦਿੱਤੀ ਜਾਏਗੀ ਅਤੇ 3/5/2024 ਨੂੰ ਤੁਹਾਡਾ ਜਿਹੜਾ ਹੈਗਾ ਉਹ ਇੰਟਰਵਿਊ ਰੱਖਿਆ ਗਿਆ ਜੁਡੀਸ਼ੀਅਲ ਕੋਰਟ ਕੰਪਲੈਕਸ ਮੋਗਾ ਦੇ ਵਿੱਚ। ਉਸ ਤੋਂ ਬਾਅਦ ਇਸ ਤੇ ਇੰਟਰਵਿਊ ਦੇ ਲਈ ਕੋਈ ਟੀਏ ਡੀਏ ਤੁਹਾਨੂੰ ਜਿਹੜਾ ਉਹ ਨਹੀਂ ਦਿੱਤਾ ਜਾਏਗਾ। ਫਰਦਰ ਡਿਟੇਲ ਤੁਸੀਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਹ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ। ਇਸ ਨੂੰ ਅੱਛੀ ਤਰ੍ਹਾਂ ਪੜ੍ਹ ਕੇ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਗਰ ਐਲੀਜੀਬਲ ਹੋ ਤਾਂ ਅਪਲਾਈ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤਾਂ thank you.